ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖਜੂਰਾਂ, ਦੂਜੀਆਂ ਫਿੱਕੀਆਂ ਖਜੂਰਾਂ, ਇਹ ਇਹ ਬਿਨਾਂ ਗੁੜ ਤੋਂ, ਬਿਨਾਂ ਗੁੜ ਲੱਗੇ ਤੋਂ ਵੀ ਖਜੂਰਾਂ ਇਹ, ਤੇ ਆਪਾਂ ਇਹਨਾਂ ਦੀ ਪੰਜੀਰੀ ਬਣਾਵਾਂਗੇ। ਤੇ ਇਹਨਾਂ ਨੂੰ ਆਪਾਂ ਪਹਿਲਾਂ ਗਿੜਕਾਂ ਕੱਢਤੀਆਂ ਇਹਨਾਂ ਦੀਆਂ ਸਾਰੀਆਂ ਸਾਰੀਆਂ। ਇਹ ਗਿੜਕਾਂ ਕੱਢ ਕੇ ਆਪਾਂ ਸਾਰੀਆਂ ਆਪਾਂ ਖਾਲੀ ਕਰ ਲਿਆ ਹੈ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੂਸਰ 'ਚ ਤੇ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਜਿੰਨੀਆਂ ਕੁ, ਤੇ ਆਪਾਂ ਗ੍ਰਾਈਂਡ ਕਰ ਲਾਂਗੇ। ਲਓ, ਆਪਾਂ ਖਜੂਰਾਂ ਗ੍ਰਾਈਂਡ ਕਰ ਲਈਆਂ ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਕੱਢ ਲਾਂਗੇ ਕੌਲੇ 'ਚ। ਹੁੰਦੀਆਂ ਤਾਂ ਚੀੜੀਆਂ ਜਿਹੀਆਂ ਇਹ, ਤੇ ਚੱਲ ਹੋ ਗਈਆਂ ਗ੍ਰਾਈਂਡ ਵਧੀਆ। ਤੇ ਹੁਣ ਆਪਣੀ ਅੱਗ ਬਲ ਪਈ, ਕੜਾਹੀ ਧਰਾਂਗੇ। ਵਿੱਚ ਆਪਾਂ ਥੋੜਾ ਜਿਹਾ ਘਿਓ ਪਾਵਾਂਗੇ, ਥੋੜਾ ਜਿਹਾ ਘਿਓ 'ਚ ਭੁੰਨਾਂਗੇ ਇਹਨਾਂ ਨੂੰ। ਜਦੋਂ ਘਿਓ ਗਰਮ ਹੋ ਗਿਆ ਤੇ ਆਪਾਂ ਖਜੂਰਾਂ ਪਾ ਦਿਆਂਗੇ ਗ੍ਰਾਈਂਡ ਕੀਤੀਆਂ ਹੋਈਆਂ। ਆਪਣਾ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਖਜੂਰਾਂ ਪਾਵਾਂਗੇ। ਆਪਾਂ ਹੌਲੀ ਹੌਲੀ ਐ ਭੁੰਨੀ ਜਾਵਾਂਗੇ ਮੱਠੀ ਮੱਠੀ ਅੱਗ ਤੇ। ਦੋ ਤਿੰਨ ਮਿੰਟ ਹੋ ਗਏ ਭੁੱਜਦੀਆਂ ਨੂੰ ਤੇ ਚਾਰ ਪੰਜ ਮਿੰਟ ਆਪਾਂ ਹੋਰ ਭੁੰਨਾਂਗੇ ਇਹਨਾਂ ਨੂੰ। ਖਜੂਰਾਂ ਭੁੱਜ ਗਈਆਂ ਤੇ ਹੁਣ ਆਪਾਂ ਕਾਜੂ ਤੇ ਬਦਾਮ, ਹਰਾ ਪਿਸਤਾ ਤੇ ਦਾਖਾਂ ਇਹ ਪਾਵਾਂਗੇ, ਗ੍ਰਾਈਂਡ ਕਰਕੇ ਰੱਖਿਆ ਹੋਇਆ ਹੈ। ਇਹ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ।
ਬਿਨਾਂ ਖੰਡ ਤੋਂ ਬਣਾਈ ਹੈ, ਬਿਨਾਂ ਖਾ ਆਟੇ ਤੋਂ, ਕਿਉਂ ਖਜੂਰਾਂ ਤਾਂ ਮਿੱਠੀਆਂ ਹੁੰਦੀਆਂ ਕੁਛ ਵੀ, ਜ਼ਿਆਦਾ ਵੀ ਨਹੀਂ ਮਿੱਠੀਆਂ ਹੁੰਦੀਆਂ, ਠੀਕ ਹੁੰਦੀਆਂ ਵੀ, ਮਿੱਠਾ ਵੀ ਠੀਕ ਜਿਹਾ ਹੁੰਦਾ ਅਤੇ ਬਿਨਾਂ ਆਟੇ ਤੋਂ। ਇਹ ਤਾਕਤਵਰ ਹੈ, ਬਹੁਤ ਫਾਇਦੇਮੰਦ ਹੈ ਸਰੀਰ ਵਾਸਤੇ। ਲਓ, ਆਪਣੀ ਪੰਜੀਰੀ ਬਣ ਗਈ ਹੈ ਤੇ ਹੁਣ ਆਪਾਂ ਲਾਵਾਂਗੇ ਚੰਗੀ ਤਰ੍ਹਾਂ, ਸਾਰਾ ਕੁਝ ਮਿਲ ਗਿਆ ਵਿੱਚ। ਖਜੂਰਾਂ ਦੀ ਪੰਜੀਰੀ। ਇਹਨੂੰ ਆਪਾਂ ਕੌਲੀ 'ਚ ਕੱਢ ਲਾਂਗੇ। ਬਹੁਤ ਵਧੀਆ ਚੀਜ਼ ਬਣੀ ਹੈ ਇਹ। ਖਜੂਰਾਂ ਚੀੜੀਆਂ ਹੁੰਦੀਆਂ, ਥੋੜ੍ਹੀ ਜਿਹੀ ਚੀੜੀ ਬਣੀ ਹੈ। ਘਿਓ ਆਪਾਂ ਜਮਾਂ ਸੁਕਾਤਾ, ਸੁੱਕ ਗਿਆ ਘਿਓ ਜਿਹੜਾ ਪਾਇਆ ਸੀਗਾ, ਤੇ ਵਧੀਆ ਇੱਕ ਸਾਰ ਬਣ ਗਈਆਂ, ਕੋਈ ਵਿੱਚ ਕੋਈ ਨਹੀਂ ਰਹੀ ਵੀ ਮਾੜੀ ਮੋਟੀ ਵਿੱਚ ਦੀ ਕੋਈ ਦਾਣਾ ਰਹਿ ਗਿਆ ਹੋਵੇ ਕੋਈ। ਚੰਗੀ ਤਰ੍ਹਾਂ ਮਿਕਸ ਹੋ ਗਈ ਸਾਰੀ। ਕਿੱਡੀ ਵਧੀਆ ਬਣੀ ਹੈ ਪੰਜੀਰੀ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।